ਮਾਮਲਾ ਕਾਫੀ ਉਹ ਸੀਗਾ, ਸ਼ੱਕੀ ਸੀਗਾ, ਕਿਉਂਕਿ ਲਾਸ਼ ਉੱਥੇ ਮਿਲੀ ਸੀ, ਕੋਈ ਸਬੂਤ ਨਹੀਂ ਸੀਗੇ। ਸੀਸੀਟੀਵੀ ਤੁਸੀਂ ਲੱਭ ਲਈ ਤੇ ਉਸ ਤੋਂ ਬਾਅਦ ਹਰਸਪ੍ਰੀਤ ਦਾ ਨਾਮ ਸਾਹਮਣੇ ਆਇਆ ਤੇ ਆਖਰ ਕਿਵੇਂ ਉਹਨੂੰ ਗ੍ਰਿਫਤਾਰ ਕੀਤਾ ਗਿਆ ਸੀ?
ਵੈਸੇ ਤੇ ਜਿਹੜੇ ਦੋਸ਼ੀ ਨੇ ਇਹ ਸ਼ੋਅ ਕਰਨ ਲਈ ਉਹ ਸਾਰਾ ਕੁਝ ਕੀਤਾ ਵੀ ਇਹ ਟੋਬੇ ਚੋਂ ਲਾਸ਼ ਮਿਲੀ ਹੈ, ਵੀ ਡੁੱਬ ਕੇ ਮਰ ਗਈ ਹੋਊਗੀ, ਪਰ ਹਿਊਮਨ ਇੰਟੈਲੀਜੈਂਸ ਤੇ ਆਪਣੇ ਟੈਕਨੀਕਲ ਇੰਟੈਲੀਜੈਂਸ ਦੇ ਨਾਲ ਅਸੀਂ ਸਾਰਾ ਘੋਖ ਕੇ, ਇਹਦੀਆਂ ਸੀਡੀਆਰਾਂ ਲੈ ਕੇ ਤੇ ਮਤਲਬ ਬਲਾਈਂਡ ਮਰਡਰ ਨੂੰ ਟਰੇਸ ਕੀਤਾ ਸੀਗਾ। ਇਹ ਸੀ ਵੀ ਉਹਦੇ ਤੋਂ ਬਾਅਦ ਸਾਰੀ ਇਨਵੈਸਟੀਗੇਸ਼ਨ ਕੰਪਲੀਟ ਕਰਨ ਤੋਂ ਬਾਅਦ, ਕੋਰਟ ਦੀਆਂ ਗਵਾਹੀਆਂ ਹੋਣ ਤੋਂ ਬਾਅਦ ਕੱਲ੍ਹ ਇਹਨੂੰ ਲਾਈਫ ਇੰਪ੍ਰਿਜ਼ਨਮੈਂਟ ਦੀ ਸਜ਼ਾ ਮਿਲੀ। ਤੇ ਜਦੋਂ ਉਹਨੂੰ ਫਿਰ ਉਹਦੇ ਤੋਂ ਪੁੱਛਦੇ ਪੁੱਛਦੇ ਤੇ ਆਪਣੇ ਜਿਹੜੇ ਫੋਨਾਂ ਦੀ ਜਿਹੜੀ ਸੀਗੀ ਉਹਦੇ ਤੋਂ ਕਾਰਵਾਈ ਕਰਦੇ ਹੋਏ ਤੇ ਮੈਸੇਜਸ ਤੋਂ ਤੇ ਸਾਰੀ ਇਹਦੇ ਤੋਂ ਫਿਰ ਅਸੀਂ ਦੋਸ਼ੀ ਨੂੰ ਨੋਮੀਨੇਟ ਕਰ ਲਿਆ ਸੀ। ਦੋ ਤਿੰਨ ਬੰਦੇ ਹੋਸਟਾਈਲ ਵੀ, ਜਿਹੜੇ ਗਵਾਹ ਸੀ, ਹੋਸਟਾਈਲ ਵੀ ਹੋਏ, ਜਿਹਦੇ ਕਰਕੇ ਸਾਨੂੰ ਉਹਦੇ 'ਚ ਹੈ। ਪਰ ਜਿਹੜੀ ਜਦੋਂ ਪੁਲਿਸ ਅਫਸਰ ਅੱਛੀ ਤਫਤੀਸ਼ ਕਰੇ ਤੇ ਉਹਦੇ ਵਿੱਚ ਤੇ ਆਪਣੀ ਐਵੀਡੈਂਸ ਕਲੈਕਟ ਕਰੇ ਤੇ ਮੇਰੇ ਖਿਆਲ ਨਾਲ ਨਹੀਂ ਹੈ ਵੀ ਬੰਦਾ ਕਿਤੇ ਬਚ ਸਕਦਾ ਹੋਵੇ।
ਇੱਕ ਨਰਸ ਦੇ ਕਤਲ ਮਾਮਲੇ ਦੇ ਵਿੱਚ ਸਾਬਕਾ ASI ਨੂੰ ਮੋਹਾਲੀ ਦੀ ਅਦਾਲਤ ਵੱਲੋਂ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਆ। ਹਾਲਾਂਕਿ 302 ਦੇ ਤਹਿਤ ਉਹਨੂੰ ਜਿੱਥੇ ਉਮਰ ਕੈਦ ਤੇ ਨਾਲ 40,000 ਰੁਪਏ ਜੁਰਮਾਨਾ ਕੀਤਾ ਗਿਆ ਤੇ ਉੱਥੇ ਹੀ ਨਾਲ ਜਿਹੜੇ ਸਬੂਤ ਮਿਟਾਉਣ ਦੇ ਤਹਿਤ 201 ਦੇ ਤਹਿਤ 3 ਸਾਲ ਦੀ ਸਜ਼ਾ ਤੇ ਨਾਲ 10,000 ਰੁਪਏ ਜੁਰਮਾਨਾ ਕੀਤਾ ਗਿਆ। ਮਾਮਲਾ 13 ਨਵੰਬਰ 2022 ਦਾ ਹੈ, ਜਦੋਂ ਮੋਹਾਲੀ ਦੇ ਪਿੰਡ ਸੋਹਾਣਾ ਦੇ ਵਿੱਚ ਇੱਕ ਟੋਭੇ ਤੋਂ ਸ਼ੱਕੀ ਹਾਲਤ ਦੇ ਵਿੱਚ ਇੱਕ ਲੜਕੀ ਦੀ ਜਿਹੜੀ ਆ ਲਾਸ਼ ਮਿਲਦੀ ਆ ਤੇ ਜਿਸ ਤੋਂ ਬਾਅਦ ਪੁਲਿਸ ਵੱਲੋਂ ਇਸ ਮਾਮਲੇ ਦੀ ਜਿਹੜੀ ਆ ਜਾਂਚ ਕੀਤੀ ਜਾਂਦੀ ਆ। ਜਾਂਚ ਤੋਂ ਬਾਅਦ ਕਰੀਬ ਹਫ਼ਤਾ ਬਾਅਦ ਜਿਹੜਾ ASI, ਜਿਹੜਾ ਉਸ ਸਮੇਂ ਸੀ ਰਸਪ੍ਰੀਤ, ਬਰਖਾਸਤ ASI ਸੀ, ਉਹਨਾਂ ਦਾ ਨਾਮ ਸਾਹਮਣੇ ਆਉਂਦਾ ਹੈ ਤੇ ਉਸ ਤੋਂ ਬਾਅਦ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਗਿਆ। ਆਖਰ 3 ਸਾਲ ਬਾਅਦ ਚੱਲੇ ਕੇਸ ਦੇ ਵਿੱਚ ਅਦਾਲਤ ਵੱਲੋਂ ਅੱਜ ਜਿਹੜਾ ਫੈਸਲਾ ਸੁਣਾਇਆ ਗਿਆ ਇਸ ਮਾਮਲੇ ਨੂੰ ਲੈ ਕੇ, ਕਿਉਂਕਿ ਪੂਰੀ ਜਿਹੜੀ ਆ ਜਾਂਚ ਥਾਣਾ ਸੋਹਾਣਾ ਵੱਲੋਂ ਕੀਤੀ ਗਈ, ਸੋਹਾਣਾ ਥਾਣੇ ਦੇ ਵਿੱਚ ਮਾਮਲਾ ਦਰਜ ਕੀਤਾ ਗਿਆ ਸੀ। ਸਾਡੇ ਨਾਲ DSP ਹਰਸਿੰਘ ਬੱਲ ਨੇ, ਜਾਣ ਦੀ ਜਗ੍ਹਾ ਲੈਂਦੇ ਹਾਂ। ਬੱਲ ਸਾਹਿਬ, ਮਾਮਲਾ ਕਾਫੀ ਉਹ ਸੀਗਾ, ਸ਼ੱਕੀ ਸੀਗਾ, ਕਿਉਂਕਿ ਲਾਸ਼ ਉੱਥੇ ਮਿਲੀ ਸੀ, ਕੋਈ ਸਬੂਤ ਨਹੀਂ ਸੀਗੇ। ਸੀਸੀਟੀਵੀ ਤੁਸੀਂ ਲੱਭ ਲਈ ਤੇ ਉਸ ਤੋਂ ਬਾਅਦ ਹਰਸਪ੍ਰੀਤ ਦਾ ਨਾਮ ਸਾਹਮਣੇ ਆਇਆ ਤੇ ਆਖਰ ਕਿਵੇਂ ਉਹਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਅੱਜ ਜਿਹੜੀ ਸਜ਼ਾ ਸੁਣਾਈ ਆ, ਸੰਤੁਸ਼ਟ ਹੋ ਤੁਸੀਂ?
ਸਾਡੇ ਕੋਲ ਇਹਦੇ 'ਚ ਮੁਖਤਿਆਰ ਸਿੰਘ ਸਨ ਆਫ ਬਹਾਲ ਸਿੰਘ ਵਾਸੀ ਅਬੋਹਰ, ਜਿਹੜਾ ਕਿ ਜ਼ਿਲ੍ਹਾ ਫਾਜ਼ਿਲਕਾ ਦੇ ਰਹਿਣ ਵਾਲੇ ਹੈ, ਉਹਨਾਂ ਦੀ ਬੇਟੀ ਨਸੀਬ ਕੌਰ ਜਿਹੜੀ ਮ੍ਰਿਤਕਾ ਸੀ, ਉਹਦੀ ਜਦੋਂ ਬਾਡੀ ਸਾਨੂੰ ਸੁਹਾਣੇ ਤੋਂ ਮਿਲੀ ਤੇ ਉਹਦੇ ਵਿੱਚ ਉਹਦੇ ਤੇ ਸੱਟਾਂ ਸੀਗੀਆਂ। ਜਦੋਂ ਵੈਸੇ ਤੇ ਜਿਹੜੇ ਦੋਸ਼ੀ ਨੇ ਇਹ ਸ਼ੋਅ ਕਰਨ ਦੀ ਉਹ ਸਾਰਾ ਕੁਝ ਕੀਤਾ ਵੀ ਇਹ ਟੋਬੇ ਚੋਂ ਲਾਸ਼ ਮਿਲੀ ਹੈ, ਵੀ ਡੁੱਬ ਕੇ ਮਰ ਗਈ ਹੋਊਗੀ, ਪਰ ਅਸੀਂ ਉਦੋਂ ਮੌਕੇ ਤੇ ਸਾਰੀ ਸੁਹਾਣਾ ਪੁਲਿਸ ਤੇ SI Verma Singh ਵੀ ਇਹਦੇ ਆਈਓ ਜਿਹੜੇ ਸੀਗੇ, ਉਹਨਾਂ ਨੇ ਬੜੀ ਵਧੀਆ ਤਰੀਕੇ ਨਾਲ ਤਫਤੀਸ਼ ਕਰਕੇ ਤੇ ਉਹਦੇ ਵਿੱਚ ਅਸੀਂ ਇਹਦੇ ਵਾਪਸ ਹਿਊਮਨ ਇੰਟੈਲੀਜੈਂਸ ਤੇ ਆਪਣੇ ਟੈਕਨੀਕਲ ਇੰਟੈਲੀਜੈਂਸ ਦੇ ਨਾਲ ਅਸੀਂ ਸਾਰਾ ਘੋਖ ਕੇ ਇਹਦੀਆਂ CDRਾਂ ਲੈ ਕੇ ਤੇ ਮਤਲਬ ਬਲਾਈਂਡ ਮਰਡਰ ਨੂੰ ਟਰੇਸ ਕੀਤਾ ਸੀਗਾ। ਫਿਰ ਜਦੋਂ ਉਹਦਾ ਸਾਨੂੰ ਨਾਮ ਰਸ਼ਪ੍ਰੀਤ ਦਾ, ਜੋ ਕਿ ਸਾਡੇ ਮਹਿਕਮੇ ਦੇ ਵਿੱਚ ASI ਸੀ, ਉਹਨੇ ਆਇਆ ਤੇ ਉਦੋਂ ਸਾਡੇ ਮਤਲਬ ਫੜਦੇ ਫੜਦੇ, ਕਿਉਂਕਿ ਜਿਹੜੇ ਬੰਦੇ ਆਪਣੇ ਆਪ ਨੂੰ ਸ਼ਾਰਪ ਗਿਣਦੇ ਆ, ਉਹਨਾਂ ਉਦੋਂ ਉਹ ਬੜੇ ਚਿਰ ਆਪਣੀ ਅਰੈਸਟ ਵੇਟ ਕਰਦਾ ਸੀ। ਤੇ ਪਰ ਇਹ ਸੀ ਵੀ ਉਹਦੇ ਤੋਂ ਬਾਅਦ ਸਾਰੀ ਇਨਵੈਸਟੀਗੇਸ਼ਨ ਕੰਪਲੀਟ ਕਰਨ ਤੋਂ ਬਾਅਦ, ਕੋਰਟ ਦੀਆਂ ਗਵਾਹੀਆਂ ਹੋਣ ਤੋਂ ਬਾਅਦ ਕੱਲ੍ਹ ਇਹਨੂੰ ਲਾਈਫ ਇੰਪ੍ਰਿਜ਼ਨਮੈਂਟ ਦੀ ਸਜ਼ਾ ਮਿਲੀ ਹੈ।
ਬਲ ਸਾਹਿਬ, ਕਿੰਨਾ ਕੁ ਚੈਲੰਜ ਸੀਗਾ, ਕਿਉਂਕਿ ਇਸ ਮਾਮਲੇ ਦੇ ਵਿੱਚ ਕਿਉਂਕਿ ਲਾਸ਼ ਆ ਜਿਹੜੀ ਹਨੇਰੇ 'ਚ ਰੱਖ ਕੇ ਗਿਆ ਸੀ ਉਹ, ਉਸ ਤੋਂ ਬਾਅਦ ਕਿਸੇ ਨੇ ਦੇਖੀ ਨਹੀਂ ਸੀ। ਸਵੇਰੇ ਜਦੋਂ ਜਾਣਕਾਰੀ ਮਿਲੀ ਆ, ਉੱਥੇ ਬਜ਼ੁਰਗ ਬੈਠੇ, ਉਸ ਸਮੇਂ ਜਿਹੜਾ ਪੁਲਿਸ ਨੂੰ ਪਤਾ ਲੱਗਿਆ। ਉਸ ਸਮੇਂ ਪੁਲਿਸ ਕੋਲੇ ਜਿਹੜਾ ਵੱਡੀ ਗਿਣਤੀ 'ਚ ਇਹ ਹੁੰਦਾ ਵੀ ਸਬੂਤ ਨੇ ਜੀ, ਗਵਾਹ ਨੇ ਜੀ, ਉਹਦੇ ਵਿੱਚ ਗਵਾਹ ਕਿੰਨੇ ਸੀਗੇ ਤੇ ਇਹਦੇ ਵਿੱਚ ਜਾਂ ਸਿਰਫ ਲੜਕੀ ਦੇ ਪਿਤਾ ਦੀ ਕੰਪਲੇਂਟ ਤੋਂ ਹੀ ਬਾਅਦ ਜਿਹੜਾ ਸਾਰਾ ਜਿਹੜਾ ਕਾਰਵਾਈ ਕੀਤੀ ਗਈ?
ਨਹੀਂ, ਜਦੋਂ ਅਸੀਂ ਸਟਾਰਟ ਕੀਤਾ ਸੀਗਾ ਉਦੋਂ ਤੇ ਅਸੀਂ ਉਹਦੇ, ਕਿਉਂਕਿ ਬੱਚੀ ਤੋਂ ਪਹਿਲਾਂ ਅਸੀਂ ਆਇਡੈਂਟੀਫਾਈ ਕੀਤਾ ਵੀ ਇਹ ਬੱਚੀ ਹੈ ਕੌਣ ਹੈ, ਤੇ ਉਹ ਨਸੀਬ ਕੌਰ ਦੇ ਫਿਰ ਫਾਦਰ ਨੂੰ ਬੁਲਾ ਕੇ ਬੁਲਾਇਆ ਸੀ। ਤੇ ਜਦੋਂ ਉਹਨੂੰ ਫਿਰ ਉਹਦੇ ਤੋਂ ਪੁੱਛਦੇ ਪੁੱਛਦੇ ਤੇ ਆਪਣੇ ਜਿਹੜੇ ਫੋਨਾਂ ਦੀ ਜਿਹੜੀ ਸੀਗੀ ਉਹਦੇ ਤੋਂ ਕਾਰਵਾਈ ਕਰਦੇ ਹੋਏ ਤੇ ਮੈਸੇਜਸ ਤੋਂ ਤੇ ਸਾਰੀ ਇਹਦੇ ਤੋਂ ਫਿਰ ਅਸੀਂ ਦੋਸ਼ੀ ਨੂੰ ਨੋਮੀਨੇਟ ਕਰ ਲਿਆ ਸੀਗਾ। ਦੋਸ਼ੀ ਨੂੰ ਨੋਮੀਨੇਟ ਕਰਦੇ ਕਰਦੇ ਸਾਨੂੰ ਮਤਲਬ ਤੇ ਜਿੱਦਾਂ 13/11 ਦੀ ਹੈ, ਮੈਨੂੰ ਯਾਦ ਹੈ ਕਿ 25 ਨਵੰਬਰ ਨੂੰ ਇਹਦੀ ਅਰੈਸਟ ਪਈ ਸੀਗੀ। 25 ਨਵੰਬਰ ਨੂੰ ਜਦੋਂ ਇਹਦੇ ਅਰੈਸਟ ਹੋਣ ਤੋਂ ਬਾਅਦ ਫਿਰ ਇਹਦੇ ਤੇ ਖਿਲਾਫ ਸਾਰੀ ਐਵੀਡੈਂਸ ਦਿੱਤੀ ਗਈ। ਇਹਦੇ ਵਿੱਚ ਬੜੀ ਅੱਛੇ ਤਰੀਕੇ ਨਾਲ DNA ਵੀ ਅਸੀਂ DNA test ਵੀ ਕਰਾਇਆ ਤੇ ਸਾਰੀਆਂ ਇਹਦੀਆਂ FSL ਨੂੰ ਵੀ ਇਹਦੀਆਂ ਜਿਹੜੀਆਂ ਰਿਪੋਰਟਾਂ ਸੀਗੀਆਂ ਸਾਰੀਆਂ ਆਈਆਂ ਤੇ ਉਹ ਸਾਰੀ ਹਿਊਮਨ ਤੇ ਟੈਕਨੀਕਲ ਉਹਦੇ ਇਨਵੈਸਟੀਗੇਸ਼ਨ ਦੇ ਬਾਅਦ ਇਹ ਤੇ ਗਵਾਹੀਆਂ ਹੋਣ ਤੋਂ ਬਾਅਦ, ਗਵਾਹੀਆਂ ਦਾ ਵੀ ਇਸ ਗੱਲ ਦਾ ਬਹੁਤ ਜ਼ਰੂਰੀ ਹੈ ਕਿ ਗਵਾਹੀਆਂ ਤੋਂ ਬਾਅਦ ਮੈਂ ਤੁਹਾਨੂੰ ਇੱਥੇ ਇਹ ਵੀ ਦੱਸਣਾ ਚਾਹੁੰਦਾ ਵੀ ਕਈ ਇਹਦੇ ਵਿੱਚ ਸਾਨੂੰ ਦੋ ਤਿੰਨ ਬੰਦੇ ਹੋਸਟਾਈਲ ਵੀ, ਜਿਹੜੇ ਗਵਾਹ ਸੀ ਹੋਸਟਾਈਲ ਵੀ ਹੋਏ, ਜਿਹਦੇ ਕਰਕੇ ਸਾਨੂੰ ਉਹਦੇ 'ਚ ਹੈ।
ਅੱਛਾ,
ਪਰ ਜਿਹੜੀ ਜਦੋਂ ਪੁਲਿਸ ਅਫਸਰ ਅੱਛੀ ਤਫਤੀਸ਼ ਕਰੇ ਤੇ ਉਹਦੇ ਵਿੱਚ ਤੇ ਆਪਣੀ ਐਵੀਡੈਂਸ ਕਲੈਕਟ ਕਰੇ, ਤੇ ਮੇਰੇ ਖਿਆਲ ਨਾਲ ਨਹੀਂ ਹੈ ਵੀ ਬੰਦਾ ਕਿਤੇ ਬਚ ਸਕਦਾ ਹੋਵੇ। ਜਿਹੜੇ ਮੁਲਜ਼ਮ ਹੁੰਦੇ ਆ, ਉਹ ਆਪਣੇ ਆਪ ਨੂੰ ਬਹੁਤ ਸ਼ਾਤਰ ਜ਼ਰੂਰ ਸਮਝਦੇ ਆ, ਪਰ ਪੁਲਿਸ ਅਫਸਰ ਵੀ ਦਾ ਜਿਹੜਾ ਅਖਲਾਕੀ ਫਰਜ਼ ਹੈ ਵੀ ਜਦੋਂ ਬੰਦੇ ਦੀ ਅਰੈਸਟ ਇਕੱਲੀ ਪਾਉਣ ਦਾ ਨਹੀਂ ਗੱਲ ਬਣਦੀ, ਉਹਨੂੰ ਸਜ਼ਾ ਕਰਾਉਣ ਤੱਕ ਪੁਲਿਸ ਅਫਸਰ ਦਾ ਉਹ ਹੁੰਦਾ ਹੈ।
ਅੱਛਾ ਬਲ ਸਾਹਿਬ, ਇਹਦੇ ਵਿੱਚ ਜਿਹੜੀ ਮੇਨ ਗੱਲ ਆ, ਆਪ ਜਿਹੜਾ ਵਿਆਹ ਹੋਇਆ ਸੀ ਇਹ ਨਸੀਬ ਕੌਰ ਨਾਲ ਲਿਵ ਰਿਲੇਸ਼ਨਸ਼ਿਪ ਰਹਿੰਦਾ ਸੀ। ਜਦੋਂ ਵਾਰਦਾਤ ਹੋਈ ਆ, ਕਹਿੰਦੇ ਸ਼ਰਾਬ ਪੀਤੀ ਹੈ ਦੋਨਾਂ ਨੇ, ਉਸ ਸਮੇਂ ਇਹ ਬਿਆਨ ਕੀਤਾ ਸੀ ਇਹਦੇ ਵਿੱਚ?
ਨਹੀਂ, ਉਹਦੇ 'ਚ ਇਹ ਉਹ it was part of investigation we investigation ਦੇ ਵਿੱਚ ਇਹ ਸਾਰੀਆਂ ਗੱਲਾਂ ਆਈਆਂ ਸੀਗੀਆਂ, ਪਰ ਉਹਦੇ ਵਿੱਚ ਐਂਡ ਉਹਦੇ ਵਿੱਚ ਵਿਸਰੇ 'ਚ ਵੀ ਇਹ ਗੱਲ ਕਲੀਅਰ ਹੋਈ ਸੀ ਵੀ ਉਹਨੇ ਦਾਰੂ ਪੀਤੀ ਹੈ। ਪਰ ਫਿਰ ਵੀ ਜਿਹੜੀ ਐਂਡ ਜਦੋਂ ਉਹਨੇ ਗਲਾ ਘੋਟ ਕੇ ਮਾਰਿਆ ਸੀਗਾ ਤੇ ਉਦੋਂ ਬਾਡੀ ਨੂੰ ਉੱਥੇ ਲੈ ਕੇ ਗਿਆ ਸੀ, ਉਹਦੇ ਵਿੱਚ ਅਸੀਂ ਕੈਮਰਿਆਂ ਦੀਆਂ ਸਾਰੀ CCTV footage ਜਿਹੜੀ ਅਸੀਂ ਉਹਦਾ ਰਸਤਾ ਸੀ ਜਿੱਧਰ ਦੀ ਉਹ ਆਇਆ ਤੇ ਜਿੱਥੇ ਉਹ ਛੱਡ ਕੇ ਗਿਆ, ਉਹ ਸਾਰੀਆਂ ਹੀ ਅਸੀਂ ਪ੍ਰੂਵ ਕੀਤੀਆਂ। ਤੇ ਇਹਦੇ ਵਿੱਚ ਆਈਓ ਵੱਲੋਂ ਗੁੱਡ ਐਵੀਡੈਂਸ ਤੇ ਸਾਰੇ ਗਵਾਹਾਂ ਨੂੰ ਗਵਾਹੀ ਦਿਵਾਉਣ ਤੋਂ ਬਾਅਦ ਉਹਨੂੰ ਸਜ਼ਾ ਹੋਣ ਨਾਲ ਸਾਨੂੰ ਵੀ ਸੰਤੁਸ਼ਟੀ ਮਿਲਦੀ।
ਅੱਛਾ ਬਲ ਸਾਹਿਬ, ਇਹਦੇ ਵਿੱਚ ਇੱਕ ਮੈਂ ਜਿਹੜੀ ਨਾਲ ਕਰਨੀ ਚਾਹੁੰਦਾ, ਕਿਉਂਕਿ ਇਹਨੂੰ ਜਿਹੜਾ ਰਸਪ੍ਰੀਤ ਤੋਂ ਹੈੱਡ ਕਾਂਸਟੇਬਲ ਸੀ, ਉਸ ਸਮੇਂ ਇਹਨੇ ਜਿਹੜਾ B1 test ਦਿੱਤਾ ਸੀ, ਉਹਦੇ ਵਿੱਚ ਟੌਪ ਕੀਤਾ ਸੀ ਪੰਜਾਬ ਦੇ ਵਿੱਚੋਂ। ਦੂਜੀ ਵਾਰ ਜਦੋਂ ਇਹਨੂੰ ਬਹਾਦਰੀ ਲਈ ਜਿਹੜਾ ਉੱਥੇ ਐਨਕਾਊਂਟਰ ਹੁੰਦਾ, ਉਹਦੇ ਵਿੱਚ ਪੰਚਕੂਲੇ ਬਦਮਾਸ਼ਾਂ ਦੇ ਨਾਲ, ਉੱਥੇ ਇਹਨੂੰ ਗੋਲੀ ਲੱਗੀ ਸੀ ਤੇ ਇਹਨੂੰ ਬਹਾਦਰੀ ਦਾ ਜਿਹੜਾ ਇਨਾਮ ਮਿਲਿਆ ਤੇ ਐਸਆਈ ਬਣਿਆ ਸੀ। ਉਸ ਤੋਂ ਬਾਅਦ ਇਹਦਾ ਦਿਮਾਗ ਖਰਾਬ ਹੋ ਗਿਆ ਜਾਂ ਇਹ ਐਜੂਕੇਟਡ ਦਾ ਸੀਗਾ ਇਹ, ਇਹਦੀ ਜਿਹੜੀ ਇਹ ਅਪਰਾਧਿਕ ਪ੍ਰਕਿਰਤੀ ਕਦੋਂ ਕੁ ਜਿਹੜੀ ਆ ਪੈਦਾ ਹੋਈ, ਕਿਉਂਕਿ ਤੁਹਾਡੇ ਜੁਰੀਡਿਕਸ਼ਨ ਦੇ ਵਿੱਚ ਥਾਣਿਆਂ ਦੇ ਵਿੱਚ ਰਿਹਾ ਹੈ?
ਇਹ ਮੈਂ ਇਹਦੇ ਵਿੱਚ ਮੈਂ ਤੁਹਾਨੂੰ ਇਹੀ ਦੱਸਣਾ ਵੀ ਇੰਟੈਲੀਜੈਂਸ ਹੋਣੀ ਅੱਡ ਚੀਜ਼ ਹੈ, ਕ੍ਰਿਮੀਨਲ ਮਾਈਂਡ ਹੋਣਾ ਅੱਡ ਚੀਜ਼ ਹੈ। ਬੰਦਾ ਜਦੋਂ ਵੀ ਉਹਦਾ ਬੰਦੇ ਦਾ ਪਤਾ ਨਹੀਂ ਲੱਗਦਾ ਵੀ ਕਦੋਂ ਕਿਸੇ ਗੱਲ ਤੋਂ। ਵੇਖੋ, ਫਸਟ ਵੀ ਇਹਦੇ 'ਚ ਮੈਂ ਤੁਹਾਨੂੰ ਇਹਦੇ 'ਚ ਕੋਈ ਦੋ ਰਾਏ ਨਹੀਂ ਵੀ ਉਹ 2017 ਦੇ ਵਿੱਚ B1 test ਦੇ ਵਿੱਚ ਅੱਵਲ ਆਇਆ ਸੀ ਤੇ ਉਹਦੇ ਕਰਕੇ ਉਹ ਫਸਟ ਆਉਣ ਵੀ ਆਇਆ ਸੀ, ਉਹਨੂੰ ਪ੍ਰਮੋਸ਼ਨ ਵੀ ਮਿਲੀ ਸੀ। ਪਰ ਜੇ ਉਹ ਚੰਗਾ ਕੰਮ ਕਰੂਗਾ ਤੇ ਉਹਨੂੰ ਰਿਵਾਰਡ ਮਿਲੂਗਾ ਜਿਹੜਾ ਵੀ ਬੰਦਾ ਹੈ, ਪਰ ਜੇ ਕੋਈ ਮਾੜਾ ਕੰਮ ਕਰੂਗਾ ਉਹਨੂੰ ਸਜ਼ਾ ਮਿਲਣੀ ਮਿਲਣੀ ਹੀ ਚਾਹੀਦੀ ਹੈ।
ਠੀਕ ਹੈ, ਧੰਨਵਾਦ। ਬਿਲਕੁਲ ਡਿਪਟੀ ਸਾਹਿਬ ਸੀ ਸਪਸ਼ਟ ਤੌਰ ਤੇ ਜਿਹੜਾ ਇਹ ਪੂਰਾ ਜਿਹੜਾ ਮਾਮਲਾ, ਕਿਉਂਕਿ ਇਹ ਨਹੀਂਗਾ ਵੀ ਆਮ ਤੌਰ ਤੇ ਕਿਹਾ ਜਾਂਦਾ ਕਿ ਪੁਲਿਸ ਦੇ ਵਿੱਚ ਭਰਤੀ ਹੋਣਾ ਸੌਖਾ ਏ, ਪਰ ਉਹ ਪੁਲਿਸ ਦੇ ਵਿੱਚ ਜਦੋਂ ਅਫਸਰ ਬਣਨਾ, ਉਹਨੂੰ ਸੰਭਾਲਣਾ ਬੜਾ ਮੁਸ਼ਕਲ ਆ, ਕਿਉਂਕਿ ਬਹੁਤ ਜਲਦੀ ਰਸਪ੍ਰੀਤ ਤਰੱਕੀ ਕਰਦਾ ਜਾ ਰਿਹਾ ਸੀ, ਐਜੂਕੇਟਡ ਸੀ, ਕਿਉਂਕਿ B1 test ਜਿਹੜਾ ਹੈੱਡ ਕਾਂਸਟੇਬਲ ਦਾ ਟੈਸਟ ਦਿੱਤਾ ਜਾਂਦਾ, ਉਹਦੇ ਵਿੱਚ ਪੰਜਾਬ ਦੇ ਵਿੱਚ ਉਹਨੇ 97% ਨੰਬਰ ਲੈ ਕੇ ਟੌਪ ਕੀਤਾ ਸੀ। ਤੇ ਉਸ ਤੋਂ ਬਾਅਦ ਜਿਹੜੀ ਆ ਉਹ ਲਗਾਤਾਰ ਤਰੱਕੀਆਂ ਕਰਦਾ ਰਿਹਾ। ਬਦਮਾਸ਼ਾਂ ਨਾਲ ਇੱਕ ਵਾਰ ਮੁਕਾਬਲਾ ਵੀ ਹੋਇਆ, ਗੋਲੀ ਵੀ ਲੱਗੀ ਸੀ ਤੇ ਇਹਨੂੰ ਪ੍ਰਮੋਸ਼ਨ ਵੀ ਮਿਲੀ ਸੀ। ਤੇ ਉਸ ਤੋਂ ਬਾਅਦ ASI ਬਣਿਆ ਤੇ ASI ਬਣਨ ਤੋਂ ਬਾਅਦ ਇਹਦੀ ਜਿਹੜੀ ਆ ਅਪਰਾਧ ਦੀ ਜਿਹੜੀ ਆ ਗਿਣਤੀ ਆ ਉਹ ਸ਼ੁਰੂ ਹੋ ਗਈ ਸੀ ਤੇ ਉਸ ਤੋਂ ਬਾਅਦ ਲਗਾਤਾਰ ਜਿਹੜਾ ਇਹਦੇ ਕਈ ਜਿਹੜੇ ਮਾਮਲੇ ਦਰਜ ਹੋਏ ਤੇ ਉਸ ਤੋਂ ਬਾਅਦ ਜਿਹੜਾ ਇਹ ਨਸੀਬ ਕੌਰ ਨਾਲ ਲਿਵ ਇਨ ਰਿਲੇਸ਼ਨ ਦੇ ਵਿੱਚ ਰਹਿਣ ਤੋਂ ਬਾਅਦ ਉਹਦਾ ਕਤਲ ਕਰਦਾ। ਕਤਲ ਤੋਂ ਬਾਅਦ ਇਹ ਜਿਹੜੀ ਆ ਪੂਰੀ ਜਿਹੜੀ ਆ ਮਾਮਲੇ ਜਾਂਚ ਤੋਂ ਬਾਅਦ ਇਹਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਹੁਣ ਆਖਰ 3 ਸਾਲ ਬਾਅਦ ਮੋਹਾਲੀ ਅਦਾਲਤ ਦਾ ਫੈਸਲਾ ਆਇਆ ਤੇ ਇਹਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਆ, ਕਿਉਂਕਿ ਇੱਕ ਜਿਹੜੀ ਨਰਸ ਸੀ ਪੰਚਕੂਲੇ ਇੱਕ ਹਸਪਤਾਲ ਦੇ ਵਿੱਚ ਜਿਹੜੀ ਕੰਮ ਕਰਦੀ ਸੀ ਤੇ ਉੱਥੇ ਜਿਹੜਾ ਇਹਦੇ ਨਾਲ ਜਿਹੜਾ ਸੰਪਰਕ ਦੇ ਵਿੱਚ ਆਈ ਤੇ ਇਸ ਨਾਲ ਦਾ ਲਿਵ ਰਿਲੇਸ਼ਨ ਬਣਿਆ ਤੇ ਉਸ ਤੋਂ ਬਾਅਦ ਜਿਹੜਾ ਇਹ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਚਾਹੁੰਦਾ ਤਾਂ ਇਹ ਇਸ ਜਿਹੜੀ ਆ ਵਾਰਦਾਤ ਤੋਂ ਬਚ ਵੀ ਸਕਦਾ ਸੀ, ਪਰ ਕਹਿੰਦੇ ਨੇ ਜਲਦੀ ਜਿਹੜੀ ਆ ਇਹਨੂੰ ਜਿਹੜੀ ਆ ਤਰੱਕੀ ਦੀ ਜਿਹੜੀ ਉਹ ਸੀਗੀ ਤੇ ਉਸ ਤੋਂ ਬਾਅਦ ਜਦੋਂ ਇਹਨੇ ਵਾਰਦਾਤ ਨੂੰ ਅੰਜਾਮ ਦਿੱਤਾ ਉਸ ਸਮੇਂ ਵੀ ਇਹ ਬਰਖਾਸਤ ਸੀਗਾ। ਪਰ ਪੁਲਿਸ ਕਹਿੰਦੇ ਅਸੀਂ ਇਸ ਮਾਮਲੇ ਦੇ ਵਿੱਚ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਆ, ਇਹ ਨਹੀਂ ਦੇਖਿਆ ਕਿ ਮੁਲਾਜ਼ਮਾਂ ਆਮ ਤੌਰ ਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਤੇ ਉਂਗਲਾਂ ਜ਼ਰੂਰ ਉੱਠਦੀਆਂ ਨੇ, ਪਰ ਪੁਲਿਸ ਨੇ ਪੂਰੀ ਤਰ੍ਹਾਂ ਜਿਹੜਾ ਇਨਸਾਫ ਕੀਤਾ ਤੇ ਉਹਦੇ ਖਿਲਾਫ ਮਾਮਲਾ ਦਰਜ ਕੀਤਾ ਤੇ ਅੱਜ ਪੀੜਤ ਪਰਿਵਾਰ ਕਿਤੇ ਨਾ ਕਿਤੇ ਖੁਸ਼ ਜ਼ਰੂਰ ਹੁੰਦਾ ਹੋਊ ਕਿ ਉਹਨਾਂ ਦੀ ਬੇਟੀ ਨੂੰ ਜਿਹੜਾ ਕਤਲ ਕੀਤਾ ਉਹਦਾ ਇਨਸਾਫ ਮਿਲਿਆ। ਮੋਹਾਲੀ ਤੋਂ ਗੁਰਦੀਪ ਬੈਨੀਪਾਲ, daily post punjabi.